ਇੰਡੀਆ ਦੀਆਂ ਫੌਜਾਂ ਨੇ, ਤਿੰਨੋਂ ਫੌਜਾਂ ਨੇ ਇੱਕ ਮਿਲਿਆ ਹੋਇਆ ਆਪਰੇਸ਼ਨ ਕੀਤਾ, ਸੰਦੂਰ ਆਪਰੇਸ਼ਨ, ਜਿਹਦੇ ਅਨੁਸਾਰ ਉਹਨਾਂ ਨੇ ਪਾਕਿਸਤਾਨ ਦੀਆਂ ਨੌਂ ਜਗ੍ਹਾ ਦੇ ਉੱਤੇ ਇਹ ਏਅਰ ਸਟ੍ਰਾਈਕ ਕੀਤੀਆਂ। ਦੱਸਿਆ ਜਾ ਰਿਹਾ ਕਿ ਇੱਥੇ ਲਗਭਗ ਸੌ ਤੋਂ ਵਾਧੂ ਜਿਹੜੇ ਇਹ ਲੋਕ ਹੈਗੇ ਆ, ਉਹ ਮਾਰੇ ਜਾ ਚੁੱਕੇ ਆ। ਇਹਨਾਂ ਦੀ ਐਗਜ਼ੈਕਟ ਗਿਣਤੀ ਕਿੰਨੀ ਹੈਗੀ ਆ, ਹਾਲੇ ਪਤਾ ਨਹੀਂ ਲੱਗਿਆ। ਵੈਸੇ ਜੋ ਇਹ ਰਿਪੋਰਟਸ ਦੱਸ ਰਹੀਆਂ ਇੰਡੀਅਨ ਗਵਰਨਮੈਂਟ ਦੀਆਂ, ਉਹ ਦੱਸਿਆ ਜਾ ਰਿਹਾ ਕਿ ਇਹ ਲੋਕ ਸੌ ਤੋਂ ਵਾਧੂ ਹੋ ਸਕਦੇ ਆ। ਇੰਡੀਆ ਦੁਆਰਾ ਕੀਤੀ ਗਈ ਇਹ ਸਟ੍ਰਾਈਕ ਦੇ ਬਦਲੇ ਦੇ ਵਿੱਚ ਪਾਕਿਸਤਾਨ ਦੁਆਰਾ ਵੀ ਬਹੁਤ ਸਾਰੀ ਭਾਰੀ ਗੋਲਾਬਾਰੀ ਵੀ ਕੀਤੀ ਗਈ, ਬਹੁਤ ਸਾਰੀਆਂ ਮਿਜ਼ਾਈਲਾਂ ਵੀ ਸਿੱਟੀਆਂ ਗਈਆਂ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਜੰਮੂ ਕਸ਼ਮੀਰ ਦੇ ਪੁੰਛ ਏਰੀਏ ਦੇ ਵਿੱਚ, ਜਿੱਥੇ ਸਿੱਖ ਆਬਾਦੀ ਲਗਭਗ ਜ਼ਿਆਦਾ ਹੈਗੀ ਆ, ਉੱਥੇ ਤਿੰਨ ਸਿੱਖ ਜਿਹੜੇ ਆ ਮਾਰੇ ਜਾ ਚੁੱਕੇ ਆ। ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀਗਾ ਇਹ ਬੰਬ ਕੋਈ ਗੁਰਦੁਆਰਾ ਸਾਹਿਬ ਦੇ ਉੱਤੇ ਡਿੱਗਿਆ ਹੈਗਾ, ਪਰ ਲੇਟੈਸਟ ਜਿਹੜੀਆਂ ਇਹ ਖਬਰਾਂ ਆ ਰਹੀਆਂ, ਇਹ ਬੰਬ ਜਿਹੜਾ ਗੁਰਦੁਆਰਾ ਸਾਹਿਬ ਤੇ ਨਹੀਂ ਡਿੱਗਿਆ ਹੈਗਾ। ਉੱਥੇ ਗੋਲੀਬਾਰੀ ਜਿਹੜੀ ਹੈਗੀ ਸੀਗੀ, ਉਹ ਸਾਰੇ ਏਰੀਏ ਦੇ ਵਿੱਚ ਹੋ ਰਹੀ ਸੀਗੀ, ਇਸ ਲਈ ਜਿਹੜੇ ਕੋਈ ਬੰਬ ਦੇ ਸ਼ੈਲਸ ਵਗੈਰਾ ਸੀਗੇ, ਉਹ ਵੀ ਸਾਰੇ ਪਾਸੇ ਜਾਣੀ ਕਿ ਇਹ ਉੜ ਰਹੇ ਸੀ, ਲੋਕਾਂ ਦੇ ਘਰਾਂ ਤੇ ਲੱਗ ਰਹੇ ਸੀਗੇ। ਇਹਦੇ ਹੀ ਵਿਚਕਾਰ ਇਹ ਜਿਹੜੇ ਤਿੰਨ ਸਿੱਖ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਗੁਰਦੁਆਰਾ ਸਾਹਿਬ ਦਾ ਰਾਗੀ ਵੀ ਸੀਗੇ, ਉਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਆ। ਨੂੰ ਵੀ ਪਹਿਲਾਂ ਇਹੀ ਖਬਰ ਮਿਲੀ ਸੀਗੀ ਕਿ ਜਿਹੜਾ ਹਮਲਾ ਗੁਰਦੁਆਰਾ ਸਾਹਿਬ ਦੇ ਉੱਪਰ ਹੋਇਆ, ਉੱਥੇ ਬੰਬ ਡਿੱਗਿਆ ਹੈਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵੀ ਆਪਣਾ ਜਿਹੜਾ ਇਹ ਸੋਸ਼ਲ ਮੀਡੀਆ ਹੈੱਡ ਹੈਗਾ, ਯਾਨੀ ਕਿ ਫੇਸਬੁੱਕ ਦੇ ਉੱਤੇ ਵੀ ਉਹਨਾਂ ਨੇ ਇਹ ਪੋਸਟ ਪਾਈ ਸੀ ਕਿ ਸ਼ਾਇਦ ਕਿ ਗੁਰਦੁਆਰੇ ਉੱਤੇ ਹਮਲਾ ਹੋਇਆ। ਫਿਰ ਕਈ ਪੱਤਰਕਾਰ ਹੈਗੇ ਆ ਪੰਜਾਬ ਦੇ, ਸ਼ਾਇਦ ਉਹਨਾਂ ਨੇ ਉੱਥੇ ਗੱਲਬਾਤ ਕੀਤੀ ਹੈਗੀ ਆ, ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਗੋਲੀਬਾਰੀ ਜਿਹੜੀ ਸੀਗੀ ਪਾਕਿਸਤਾਨ ਦੀ ਤਰਫ ਤੋਂ ਸਾਰੇ ਏਰੀਏ ਦੇ ਵਿੱਚ ਹੋ ਰਹੀ ਸੀਗੀ, ਸਪੈਸ਼ਲ ਗੁਰਦੁਆਰਾ ਸਾਹਿਬ ਦੇ ਉੱਤੇ ਨਹੀਂ ਹੋ ਰਹੀ ਸੀਗੀ। ਪਰ ਉਹਦੇ ਵਿੱਚ ਉਸ ਬਸੋ ਜਿਹੜੀ ਹੈਗੀ ਆ, ਉਸ ਏਰੀਏ 'ਚ ਸਿੱਖਾਂ ਦੀ ਜ਼ਿਆਦਾ ਆ, ਇਸ ਲਈ ਉਹਦੇ ਵਿਚਕਾਰ ਜਿਹੜੀ ਗੋਲੀਬਾਰੀ ਚੱਲ ਰਹੀ ਸੀ ਜਾਂ ਉੱਥੇ ਬੰਬ ਡਿੱਗ ਰਹੇ ਸੀ, ਉਹਦੇ ਸ਼ੈਲਸ ਸੀਗੇ, ਉਹਦੀ ਵਜ੍ਹਾ ਕਾਰਨ ਉੱਥੇ ਜਿਹੜੇ ਤਿੰਨ ਸਿੱਖ ਹੈਗੇ ਆ, ਉਹਨਾਂ ਦੀ ਮੌਤ ਹੋ ਗਈ, ਅਠਾਈ ਜਿਹੜੇ ਸੀਗੇ ਉਹ ਜ਼ਖਮੀ ਹੋ ਗਏ। ਜਿਹੜੀ ਏਅਰ ਸਟ੍ਰਾਈਕ ਕੀਤੀ ਗਈ ਆ, ਇਹਦੇ ਵਿੱਚ ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈਗਾ ਆ, ਪੀ ਓ ਕੇ, ਉਹਦੇ ਵਿੱਚ ਜਿਹੜੀਆਂ ਸੀਗੀਆਂ ਪੰਜ ਜਗ੍ਹਾ ਦੇ ਉੱਤੇ ਇਹ ਜਾਣੀ ਕਿ ਇੰਡੀਆ ਦੁਆਰਾ ਮਿਜ਼ਾਈਲਾਂ ਛੱਡੀਆਂ ਗਈਆਂ ਤੇ ਉੱਥੇ ਜਾਣੀ ਕਿ ਬਹੁਤ ਤਬਾਹੀ ਮਚਾਈ ਗਈ, ਜਿਸ ਤਰ੍ਹਾਂ ਦੱਸਿਆ ਜਾ ਰਿਹਾ। ਤੇ ਚਾਰ ਜਗ੍ਹਾ ਇਦਾਂ ਦੀਆਂ ਆ ਜਿਹੜੀਆਂ ਕਿ ਪਾਕਿਸਤਾਨ ਦੇ ਵਿੱਚ ਮੌਜੂਦ ਸੀਗੀਆਂ, ਜਾਣੀ ਕਿ ਉਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੀਆਂ ਨਹੀਂ ਸੀਗੀਆਂ, ਉਹ ਪੂਰੇ ਪਾਕਿਸਤਾਨ ਦੇ ਵਿੱਚ ਅੰਦਰ ਜਾ ਕੇ ਇੰਡੀਆ ਦੀਆਂ ਜਿਹੜੀਆਂ ਏਅਰ ਫੋਰਸਸ ਸੀਗੀਆਂ, ਉਹਨਾਂ ਨੇ ਉੱਥੇ ਜਾ ਕੇ ਮਿਜ਼ਾਈਲਾਂ ਦਾਗੀਆਂ ਤੇ ਜਿਹੜੇ ਦੱਸਿਆ ਜਾ ਰਿਹਾ ਅੱਤਵਾਦੀਆਂ ਦੇ ਉੱਥੇ ਟਿਕਾਣੇ ਸੀਗੇ, ਉਹਨਾਂ ਨੂੰ ਨਸ਼ਟ ਕੀਤਾ। ਇਹ ਨੌ ਜਗ੍ਹਾ, ਉਹਨਾਂ ਦੇ ਨਾਂ ਸੀਗੇ ਇਹ ਬਹਾਵਲਪੁਰ, ਮੁਰੀਦਕੇ, ਚੱਕ ਆਰਮੂ, ਸਿਆਲਕੋਟ, ਭਿੰਬਰ, ਗੁਲਪੁਰ, ਕੋਟਲੀ, ਮੁਜ਼ੱਫਰਾਬਾਦ। ਇਹ ਸਾਰੀਆਂ ਜਗ੍ਹਾ ਦੇ ਉੱਤੇ ਇਹ ਇੰਡੀਆ ਦੀਆਂ ਜਿਹੜੀਆਂ ਫੋਰਸਸ ਸੀਗੀਆਂ, ਤਿੰਨੋਂ ਫੋਰਸਾਂ ਦਾ ਇਹ ਜਾਣੀ ਕਿ ਰਲਿਆ ਮਿਲਿਆ ਮਿਸ਼ਨ ਸੀਗਾ ਤੇ ਏਅਰ ਫੋਰਸ ਨੇ ਜਾ ਕੇ ਇੱਥੇ ਮਿਜ਼ਾਈਲਾਂ ਦਾਗੀਆਂ ਤੇ ਇੱਥੇ ਜਿਹੜੇ ਅੱਤਵਾਦੀਆਂ ਦੇ ਟਿਕਾਣੇ ਸੀਗੇ, ਜਿੱਦਾਂ ਦੱਸਿਆ ਜਾ ਰਿਹਾ, ਉਹਨਾਂ ਨੂੰ ਖਤਮ ਕਰ ਦਿੱਤਾ। ਜਿਹੜੀ ਏਅਰ ਸਟ੍ਰਾਈਕ ਕੀਤੀ ਗਈ ਇੰਡੀਆ ਦੁਆਰਾ, ਇਹਦੇ ਵਿੱਚ ਜਿਹੜੀ ਸਿਲੈਕਸ਼ਨ ਕੀਤੀ ਗਈ ਜਗ੍ਹਾ ਦੀ ਤੇ ਕਿਸ ਜਗ੍ਹਾ ਦੇ ਉੱਤੇ ਸਿੱਟਣਾ ਹੈਗਾ, ਉਹ ਬੜੀ ਟੈਕਨੋਲੋਜੀ ਦੇ ਨਾਲ ਬੜੀ ਜਾਂਚ ਪਰਖ ਕਰਕੇ, ਬਹੁਤ ਸਾਰੀਆਂ ਜਾਣੀ ਕਿ ਖੋਜਾਂ ਜਾਂਚ ਬੀਣ ਕਰਕੇ ਤਾਂ ਉੱਥੇ ਇਹ ਸਿਲੈਕਸ਼ਨ ਕੀਤੀ ਗਈ ਕਿ ਆਹ ਜਗ੍ਹਾ ਦੇ ਉੱਤੇ ਅਟੈਕ ਕੀਤਾ ਜਾਣਾ ਚਾਹੀਦਾ ਹੈ। ਸਾਰੀ ਜਾਣਕਾਰੀ ਸੈਟਲਾਈਟ ਦੁਆਰਾ ਜਾਂ ਇੰਟਰਨੈਟ ਦੇ ਵਿੱਚੋਂ ਕੌਣ ਬੰਦੇ ਇਸ ਜਗ੍ਹਾ ਦੇ ਉੱਤੋਂ ਗੱਲ ਕਰਦੇ ਹੈਗੇ ਆ, ਜਾਣੀ ਕਿ ਅੱਜ ਕੱਲ੍ਹ ਇਸ ਤਰ੍ਹਾਂ ਦੀ ਟੈਕਨੋਲੋਜੀ ਅਵੇਲੇਬਲ ਹੈਗੀ ਆ। ਸੋ ਉਹ ਸਾਰੀਆਂ ਚੀਜ਼ਾਂ ਦੀ ਵਰਤੋਂ ਕਰਕੇ ਤਾਂ ਹੀ ਜਿਹੜਾ ਇਹ ਬਾਈ ਤਰੀਕ ਨੂੰ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀਗਾ, ਉਸ ਤੋਂ ਬਾਅਦ ਐਨੇ ਦਿਨ ਵੇਟ ਕੀਤੀ ਗਈ, ਪੂਰੀ ਜਾਂਚ ਪਰਖ ਕਰਕੇ ਇਹ ਸਾਰੀ ਸਿਲੈਕਸ਼ਨ ਕੀਤੀ ਗਈ, ਜਿੱਦਾਂ ਕਿ ਇਹ ਆਰਮੀ ਨੇ ਦੱਸਿਆ ਹੈਗਾ ਨਾ। ਫਿਰ ਸਿਲੈਕਸ਼ਨ ਕਰਕੇ ਇੱਥੇ ਜਿਹੜੀਆਂ ਇਹ ਮਿਜ਼ਾਈਲ ਯੂਜ਼ ਕੀਤੀਆਂ ਗਈਆਂ, ਉਹ ਵੀ ਬੜੀਆਂ ਨੀਚ ਟੈਕਨੋਲੋਜੀ ਵੈਪਨ ਸੀਗੇ, ਜਿਹੜੇ ਬੜੇ ਕੇਅਰਫੁੱਲੀ ਉਹਨਾਂ ਨੇ ਯੂਜ਼ ਕੀਤੇ ਹੈਗੇ, ਜਿਹੜੇ ਕਿ ਜਾ ਕੇ ਜਿਹੜੇ ਦੱਸਿਆ ਜਾ ਰਿਹਾ ਅੱਤਵਾਦੀਆਂ ਦੇ ਟਿਕਾਣੇ ਸੀਗੇ, ਉਹਨਾਂ ਨੂੰ ਨਸ਼ਟ ਕੀਤਾ ਇਹਨਾਂ ਨੇ ਜਾ ਕੇ। ਜਿਹੜਾ ਇਹ ਜੈਸ਼ ਏ ਮੁਹੰਮਦ ਦਾ ਇਹ ਮੁਖੀ ਹੈਗਾ ਆ ਮਸੂਦ ਅਜ਼ਹਰ, ਇਹ ਜਿਹੜੀ ਅਟੈਕ ਹੋਇਆ ਉਹਦੇ ਵਿੱਚ ਇਹਦੀ ਫੈਮਿਲੀ ਵੀ ਇਹਦੇ ਵਿੱਚ ਉਹ ਉਹ ਮਾਰੀ ਗਈ ਆ। ਉਹਦੀ ਫੈਮਿਲੀ ਜਿਹੜੀ ਹੈਗੀ ਆ ਇਸ ਬੰਦੇ ਦੀ, ਉਹਦੀ ਫੈਮਿਲੀ ਦਾ ਜਿਹੜਾ ਘਰ ਹੋਊਗਾ ਜਾਂ ਜਗ੍ਹਾ ਹੋਊਗੀ, ਉਹਦੇ ਤੇ ਵੀ ਇਹ ਅਟੈਕ ਜਿਹੜਾ ਹੈਗਾ ਹੋਇਆ, ਉਹਦੇ ਤੇ ਵੀ ਮਿਜ਼ਾਈਲਾਂ ਲੱਗੀਆਂ। ਤੇ ਦੱਸਿਆ ਜਾ ਰਿਹਾ ਕਿ ਇਹ ਨਿਊਜ਼ਾਂ ਦੇ ਵਿੱਚ ਖਬਰ ਆ ਰਹੀ ਆ ਕਿ ਇਹਦੀ ਫੈਮਿਲੀ ਜਿਹੜੀ ਹੈਗੀ ਆ, ਉਹਦੇ ਕਈ ਬੰਦੇ ਇਹਦੇ ਵਿੱਚ ਮਾਰੇ ਜਾ ਚੁੱਕੇ ਆ। ਇਸ ਸਾਰੇ ਆਪਰੇਸ਼ਨ ਨੂੰ ਪਹਿਲਗਾਮ ਵਿਖੇ ਜਿਹੜੀ ਘਟਨਾ ਹੋਈ ਸੀਗੀ, ਉਹਦਾ ਇੱਕ ਤਰ੍ਹਾਂ ਨਾਲ ਬਦਲਾ ਦੱਸਿਆ ਜਾ ਰਿਹਾ ਕਿ ਬਦਲਾ ਲੈ ਲਿਆ ਗਿਆ। ਏਅਰ ਸਟ੍ਰਾਈਕ ਕਰਨ ਤੋਂ ਬਾਅਦ ਨਾਲ ਹੀ ਜਿਹੜੀ ਆਪਣੀ ਇੰਡੀਅਨ ਆਰਮੀ ਦੇ ਜਿਹੜੇ ਸੋਸ਼ਲ ਹੈਡਸ ਹੈਗੇ ਆ, ਉਹਨਾਂ ਨੇ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਸੀਗੀਆਂ, ਇਹ ਪੂਰੀ ਸਟਰੈਂਥ ਦਿਖਾਉਂਦੇ ਹੋਏ ਇੰਡੀਅਨ ਆਰਮੀ ਦੀਆਂ, ਉਹ ਵੀ ਜਾਰੀ ਕੀਤੀਆਂ, ਜਿਹੜੀ ਕਿ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਵਾਰਨਿੰਗ ਸੀਗੀ ਕਿ ਆਪਣੀ ਜਿਹੜੀ ਪਾਵਰ ਹੈਗੀ ਆ ਇੰਡੀਅਨ ਆਰਮੀ ਦੀ, ਉਹ ਬਹੁਤ ਹੈਗੀ ਆ, ਐਵੇਂ ਨਾ ਕਿਤੇ ਭੁਲੇਖੇ ਨਾ ਆ ਜਾਓ। ਇਹ ਸਾਰਾ ਕੁਝ ਉਹਨਾਂ ਨੇ ਇਹ ਵੀਡੀਓ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਸ਼ੋਅ ਕੀਤਾ। ਉਹ ਵੀ ਜਦੋਂ ਰਾਤ ਨੂੰ ਉਹਨਾਂ ਨੇ ਏਅਰ ਸਟ੍ਰਾਈਕ ਕੀਤੀ ਆ, ਉਹਦੇ ਤੋਂ ਜਸਟ ਬਾਅਦ ਹੀ ਇਹ ਸਾਰੀ ਵੀਡੀਓ ਜਿਹੜੀ ਸੀਗੀ ਉਹ ਲਾਂਚ ਕੀਤੀ ਗਈ। ਇਸੇ ਹੀ ਦੌਰਾਨ ਇਹ ਸੱਤ ਮਈ ਦੀ ਰਾਤ ਨੂੰ ਬਠਿੰਡਾ ਦੇ ਵਿੱਚ ਇੱਕ ਹਵਾਈ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਯਾਨੀ ਕਿ ਉੱਥੇ ਡਿੱਗਿਆ ਖੇਤਾਂ ਦੇ ਵਿੱਚ, ਜਿਹਦੇ ਵਿੱਚ ਇਹ ਪੰਜਾਬੀ ਜਾਗਰਣ ਦੀ ਰਿਪੋਰਟ ਦੇ ਮੁਤਾਬਕ ਇੱਕ ਜਿਹੜਾ ਸੀਗਾ ਉਹਦੀ ਮੌਤ ਹੋ ਗਈ ਤੇ ਨੌਂ ਜਣੇ ਜਿਹੜੇ ਉੱਥੇ ਸੀਗੇ ਜ਼ਖਮੀ ਹੋ ਗਏ। ਕੀ ਇਹ ਜਿਹੜਾ ਕਨਫਲਿਕਟ ਚੱਲ ਰਿਹਾ ਇੰਡੀਆ ਪਾਕਿਸਤਾਨ ਦਾ, ਇਹਦੇ ਵਿੱਚ ਹੀ ਜਿਹੜੇ ਡਿਫੈਂਸ ਮਿਨਿਸਟਰ ਹੈਗਾ ਆ ਪਾਕਿਸਤਾਨ ਦਾ ਖਵਾਜਾ ਆਸਿਫ, ਉਹਨਾਂ ਦੀ ਸਟੇਟਮੈਂਟ ਆਉਂਦੀ ਆ ਕਿ ਆਪਾਂ ਇਹਦੇ ਪਿੱਛੋਂ ਸਟੈਪ ਬੈਕ ਕਰ ਰਹੇ ਆ, ਜੇਕਰ ਇੰਡੀਆ ਆਪਣਾ ਜਿਹੜਾ ਹੈ ਮਿਸ਼ਨ ਸੰਧੂਰ ਆ ਉਹਨੂੰ ਖਤਮ ਕਰਦਾ ਆ, ਆਪਾਂ ਵੀ ਇਹ ਜਿਹੜੀ ਚੀਜ਼ ਤੇ ਬੈਠ ਕੇ ਜਾਣੀ ਕਿ ਗੱਲਬਾਤ ਕਰਨ ਲਈ ਤਿਆਰ ਆ। ਇੱਕ ਤਰ੍ਹਾਂ ਦੇ ਨਾਲ ਇਹਨਾਂ ਨੇ ਪਹਿਲ ਹੀ ਕਰ ਦਿੱਤੀ ਆ ਕਿ ਸ਼ਾਂਤੀ ਬਹਾਲ ਹੋ ਜਾਏ। ਮੈਨੂੰ ਲੱਗਦਾ ਇੱਕ ਬਹੁਤ ਵਧੀਆ ਵੀ ਚੀਜ਼ ਹੈਗੀ ਆ, ਜੰਗ ਬਹੁਤ ਸਾਰੀ ਤਬਾਹੀ ਜਿਹੜੇ ਆਮ ਲੋਕ ਹੁੰਦੇ ਆ ਉਹਨਾਂ ਦੀ ਲੈ ਕੇ ਆਉਂਦੀ ਆ। ਦੁਨੀਆ ਦੇ ਵੱਖ-ਵੱਖ ਦੇਸ਼ਾਂ ਨੇ ਜਿਹੜਾ ਆਪਰੇਸ਼ਨ ਸੰਧੂਰ ਹੈਗਾ ਉਹਦੇ ਤੇ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਆ। ਕਈਆਂ ਨੇ ਇੰਡੀਆ ਦੇ ਪੱਖ 'ਚ ਵੀ ਇਹ ਜ਼ਾਹਰ ਕੀਤੀ ਆ ਪ੍ਰਤੀਕਿਰਿਆ, ਜਿੱਦਾਂ ਇਜ਼ਰਾਈਲ ਹੋ ਗਿਆ। ਪਰ ਜਿੱਦਾਂ ਅਮਰੀਕਾ ਨੇ ਜਿਹੜਾ ਇਹ ਡੋਨਲਡ ਟਰੰਪ ਆ, ਇਹਨੇ ਕਿਹਾ it's a shame, ਤੇ ਉਹਨੇ ਕਿਹਾ ਕਿ ਇਹ ਜਾਣੀ ਕਿ ਸ਼ੇਮ ਵਾਲੀ ਗੱਲ ਹੈਗੀ ਆ। ਪਰ ਉਹ ਕਹਿੰਦਾ ਕਿ ਮੈਂ ਦੋਨਾਂ ਹੀ ਦੇਸ਼ਾਂ ਦੇ ਕਾਫੀ ਕਲੋਜ਼ ਹੈਗਾ, ਇੰਡੀਆ ਦੇ ਵੀ ਤੇ ਪਾਕਿਸਤਾਨ ਦੇ ਵੀ, ਸੋ ਚਾਹੁੰਦਾ ਇਹ ਜਿਹੜਾ ਮਸਲਾ ਹੈ ਛੇਤੀ ਇਹ ਸੋਲਵ ਹੋ ਜਾਏ। ਕਿ ਪੰਜਾਬ ਦੇ ਵਿੱਚ ਆਪਣੇ ਕਈ ਕਹਿੰਦੇ ਆ ਕਿ ਲੜਾਈ ਲੱਗ ਜਾਏ ਕੋਈ ਫਰਕ ਨਹੀਂ ਪੈਂਦਾ ਪੰਜਾਬੀਆਂ ਨੂੰ, ਹਨਾ। ਪਰ ਮੈਨੂੰ ਲੱਗਦਾ ਜਦੋਂ ਤੁਸੀਂ ਉਸ ਖਿੱਤੇ ਦੇ ਵਿੱਚ ਰਹਿੰਦੇ ਹੁੰਦੇ ਆ, ਇਨਵੋਲਵਮੈਂਟ ਤੁਹਾਡੀ ਹੁੰਦੀ ਆ, ਤਾਂ ਤੁਹਾਨੂੰ ਫਰਕ ਜ਼ਰੂਰ ਪੈਂਦਾ। ਭਾਵੇਂ ਤੁਸੀਂ ਜਿਹੜਾ ਇਹ ਸਿਸਟਮ ਹੈਗਾ ਆ, ਜਿਸ ਵੀ ਮੁਲਕ 'ਚ ਤੁਸੀਂ ਰਹਿੰਦੇ ਆ, ਉਸ ਸਿਸਟਮ ਦੇ ਨਾਲ ਨਾ ਸਹਿਮਤ ਹੋਵੋ, ਬਟ ਐਟ ਪ੍ਰੈਜ਼ੈਂਟ ਤੁਸੀਂ ਉਸੇ ਹੀ ਦੇਸ਼ ਦੇ ਵਿੱਚ ਰਹਿੰਦੇ ਹੋਵੋ, ਤਾਂ ਜਦੋਂ ਕੋਈ ਦੂਸਰਾ ਮੁਲਕ ਹਮਲਾ ਕਰਦਾ ਹੈ, ਅਟੈਕ ਕਰਦਾ ਆ, ਤਾਂ ਉਹਦੇ ਲਈ ਤੁਸੀਂ ਉਸ ਜਿਹੜਾ ਮੋਹਰੇ ਵਾਲਾ ਦੇਸ਼ ਹੁੰਦਾ ਉਹਦੇ ਨਾਗਰਿਕ ਹੀ ਹੁੰਦੇ ਆ ਬਾਕੀ ਲੋਕਾਂ ਦੀ ਤਰ੍ਹਾਂ।
ਉਹ ਤੁਹਾਡੇ ਕੋਲ ਆ ਕੇ ਨਹੀਂ ਪੁੱਛੂਗਾ ਤੁਸੀਂ ਸਿਸਟਮ ਦੇ ਨਾਲ ਸਹਿਮਤ ਆ ਜਾਂ ਨਹੀਂ ਸਹਿਮਤ। ਉਹ ਤੁਹਾਨੂੰ ਬਾਕੀ ਜਿਹੜੇ ਨਾਗਰਿਕ ਦੇਸ਼ ਦੇ ਹੈਗੇ, ਉਹਨਾਂ ਦੀ ਤਰ੍ਹਾਂ ਹੀ ਤੁਹਾਨੂੰ ਟਰੀਟ ਕਰੂਗਾ। ਤੇ ਉਹ ਜਿਹੜੀਆਂ ਫੌਜਾਂ ਚੜ੍ਹ ਕੇ ਆਉਂਦੀਆਂ ਦੂਸਰੇ ਦੇਸ਼ ਦੀਆਂ, ਉਹਨਾਂ ਦੇ ਉੱਤੇ ਕਿਸੇ ਵੀ ਦੇਸ਼ ਦੇ ਕਾਨੂੰਨ ਸੰਵਿਧਾਨ ਲਾਗੂ ਨਹੀਂ ਹੁੰਦਾ ਹੈਗਾ। ਫਿਰ ਤੁਸੀਂ ਹਿਸਟਰੀ ਚੱਕ ਕੇ ਦੇਖ ਸਕਦੇ ਹੋ, ਜਿਹੜੀਆਂ ਫੌਜਾਂ ਚੜ੍ਹ ਕੇ ਆਉਂਦੀਆਂ ਉਹ ਕਿਸ ਤਰ੍ਹਾਂ ਦੂਸਰੇ ਦੇਸ਼ ਦੀਆਂ ਔਰਤਾਂ ਦੀ ਇੱਥੇ ਬੇਪੱਤੀ ਕੀਤੀ ਜਾਂਦੀ ਆ, ਰੇਪ ਕੀਤੇ ਜਾਂਦੇ ਆ, ਉਹਨਾਂ ਦੇ ਘਰ ਦੇ ਜਿਹੜੇ ਮਰਦ ਆ ਮਾਰ ਦਿੱਤੇ ਜਾਂਦੇ ਹੈਗੇ ਆ ਨਾ। ਇਹ ਉੱਨੀ ਸੌ ਇਕਹੱਤਰ ਦੇ ਵਿੱਚ ਤੁਸੀਂ ਪੂਰੀ ਡਾਕੂਮੈਂਟਰੀ ਇਹ ਇਹਦੇ ਬਾਰੇ ਛਪੀਆਂ ਹੋਈਆਂ, ਕਿਸ ਤਰ੍ਹਾਂ ਪਾਕਿਸਤਾਨੀ ਜਿਹੜੀ ਆਰਮੀ ਸੀਗੀ ਉਹਨਾਂ ਨੇ ਬੰਗਲਾਦੇਸ਼ ਦੇ ਵਿੱਚ ਜਾ ਕੇ ਉੱਥੋਂ ਦੀਆਂ ਔਰਤਾਂ ਦੇ ਨਾਲ ਰੇਪ ਕੀਤੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਬਦਤਮੀਜ਼ੀਆਂ ਕੀਤੀਆਂ, ਘਰ ਵਾਲੇ ਤੱਕ ਮਾਰੇ ਗਏ ਹਨਾ। ਜੇਕਰ ਮੈਂ ਲੇਟੈਸਟ ਤੁਹਾਨੂੰ ਖਬਰ ਦੀ ਗੱਲ ਦੱਸਦਾ ਤਾਂ ਜਦੋਂ ਰਸ਼ੀਅਨ ਫੌਜਾਂ ਇਹ ਯੂਕਰੇਨ ਦੇ ਉੱਤੇ ਹੁਣ ਚੜ੍ਹ ਕੇ ਗਈਆਂ, ਰਸ਼ੀਅਨ ਫੌਜਾਂ ਨੇ ਇੰਨੀਆਂ ਕੁ ਯੂਕਰੇਨ ਦੀਆਂ ਔਰਤਾਂ ਦੇ ਨਾਲ ਉੱਥੇ ਰੇਪ ਕੀਤੇ ਆ, ਉਹਨਾਂ ਦੇ ਘਰ ਵਾਲਿਆਂ ਨੂੰ ਉੱਥੇ ਸਾਹਮਣੇ ਉਹਨਾਂ ਦੇ ਸ਼ੂਟ ਕਰਕੇ ਮਾਰ ਦਿੱਤਾ ਹਨਾ। ਇਸ ਤਰ੍ਹਾਂ ਦੀਆਂ ਰਿਪੋਰਟਸ, ਖਬਰਾਂ, ਇਹਨਾਂ ਤੇ ਬਹੁਤ ਡਾਕੂਮੈਂਟਰੀਜ਼ ਬਣ ਚੁੱਕੀਆਂ, ਕਿਉਂਕਿ ਜਿਹੜੀ ਫੌਜ ਚੜ੍ਹ ਕੇ ਦੂਸਰੇ ਦੇਸ਼ ਦੇ ਵਿੱਚ ਗਈ ਹੁੰਦੀ ਆ, ਉਹਨਾਂ ਤੇ ਕੋਈ ਕਾਨੂੰਨ, ਉਸ ਦੇਸ਼ ਦਾ ਸੰਵਿਧਾਨ ਲਾਗੂ ਨਹੀਂ, ਉਹ ਇਸ ਤਰ੍ਹਾਂ ਦੇ ਨਾਲ ਪੂਰੀ ਤਬਾਹੀ ਮਚਾਉਂਦੇ ਆ। ਮੇਰਾ ਕਹਿਣਾ ਇਹ ਆ ਕਿ ਜਿਹੜੇ ਬੜੇ ਬੜੇ ਲੀਡਰ ਹੈਗੇ ਆ, ਕਿਸੇ ਵੀ ਦੇਸ਼ ਦੀ ਜਦੋਂ ਲੜਾਈ ਹੁੰਦੀ ਆ, ਉਹ ਦੋਨੋਂ ਦੇਸ਼ਾਂ ਦੇ ਜਿਹੜੇ ਬੜੇ ਬੜੇ ਲੀਡਰ ਆ, ਉਹਨਾਂ ਦੀਆਂ ਫੈਮਲੀਆਂ ਨੂੰ ਲਿਆ ਕੇ ਬਾਰਡਰਾਂ ਤੇ ਖੜੇ ਕਰ ਦਿਓ। ਇਹ ਜਿਹੜੇ ਬੜੇ ਬੜੇ ਕਾਰਪੋਰੇਟ ਵਪਾਰੀ ਲੋਕ ਹੈਗੇ ਆ ਦੋਨਾਂ ਦੇਸ਼ਾਂ ਦੇ, ਜਿੱਥੇ ਵੀ ਕੋਈ ਝਗੜਾ ਹੈਗਾ, ਦੋਨਾਂ ਦੇਸ਼ਾਂ ਦੇ ਵਪਾਰੀ ਲੋਕ ਲਿਆ ਕੇ ਇਹ ਬਾਰਡਰਾਂ ਤੇ ਖੜੇ ਕਰ ਦਿਓ। ਉਹ ਜਿਹੜੇ ਕਾਰਪੋਰੇਟ ਲੋਕ ਹੈਗੇ, ਉਹਨਾਂ ਦੇ ਬੱਚੇ, ਫੈਮਲੀ ਆ, ਉਹਨਾਂ ਨੂੰ ਵੀ ਲਿਆ ਕੇ ਖੜੇ ਕਰ ਦਿਓ ਬਾਰਡਰਾਂ ਦੇ ਉੱਤੇ ਤੇ ਉਹਨਾਂ ਦੇ ਹੱਥਾਂ 'ਚ ਦੇ ਦਿਓ ਇਹ ਰਫਲਾਂ, ਕਹਿਣਾ ਲੜੋ ਜੀ। ਲੜਾਈ ਇੱਕ ਮਿੰਟ 'ਚ ਸੋਲਵ ਹੋ ਜਾਣੀ, ਸਾਰੇ ਮਸਲੇ ਇੱਕ ਮਿੰਟ 'ਚ ਸੋਲਵ ਹੋ ਜਾਣੇ ਆ। ਉਹ ਲੜਾਈ ਕਦੀ ਵੀ ਵਧੀਆ ਮਾਹੌਲ ਲੈ ਕੇ ਨਹੀਂ ਆਉਂਦੀ ਹੁੰਦੀ, ਇਹ ਤਬਾਹੀ ਹੀ ਲੈ ਕੇ ਆਉਂਦੀ ਹੁੰਦੀ ਆ। ਸੋ ਆਪਾਂ ਤਾਂ ਇਹੀ ਪ੍ਰੇ ਕਰਦੇ ਆ, ਇਹ ਜਿਹੜੀ ਜੰਗ ਆ ਜੇ ਹਾਲੇ ਸ਼ੁਰੂ ਤਾਂ ਨਹੀਂ ਹੋਈ ਹੈਗੀ, ਪਰ ਉਮੀਦ ਇਹੀ ਆ ਕਿ ਇਹ ਛੇਤੀ ਜਿਹੜਾ ਇਹ ਕਨਫਲਿਕਟ ਜਿਹੜਾ ਉੱਭਰਿਆ ਹੈਗਾ ਇੰਡੀਆ ਪਾਕਿਸਤਾਨ ਦੇ ਵਿੱਚ, ਉਹ ਛੇਤੀ ਸੋਲਵ ਵੀ ਹੋ ਜਾਊਗਾ, ਇਹਦੀ ਉਮੀਦ ਕਰਦੇ ਆ। ਧੰਨਵਾਦ। ਕੁਛ ਇਹਦੇ ਵਿੱਚ ਮਾੜਾ ਚੰਗਾ ਲੱਗਾ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।